ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਚੱਲੇ ਆਂ ਜੀ ਅੱਜ ਆਪਾਂ ਕੰਬਾਈਨਾਂ ਕੋਲੇ ਨੂੰ ਐਮਪੀ। ਬਹੁਤ ਲੇਟ ਹੋ ਗਏ ਇਸ ਵਾਰ, 10 ਕੁ ਦਿਨ ਦਾ ਸੀਜ਼ਨ ਰਹਿ ਗਿਆ ਸਾਰਾ। ਅੱਜ ਚੱਲੇ ਆਪਾਂ 3 ਮਾਰਚ ਵਾਲੇ ਦਿਨ। ਆਹ ਕਰ ਲਿਆ ਜੀ ਪਿੰਡ ਵਾਲੇ ਅੱਡੇ ਤੋਂ ਮੀਟਰ ਜ਼ੀਰੋ। ਰਸਤੇ ਦੇ ਵਿੱਚ ਦੇਖਦੇ ਹਾਂ, ਸਾਰਾ ਕੁਝ ਦਿਖਾਉਂਦੇ ਜਾਂਦੇ ਹਾਂ ਤੁਹਾਨੂੰ, ਜੋ ਜੋ ਚੀਜ਼ਾਂ ਦੇਖਣ ਵਾਲੀਆਂ ਹੋਈਆਂ। 8 ਵੱਜ ਕੇ 8 ਮਿੰਟ ਦੇ ਉੱਪਰ ਆਪਾਂ ਚੱਲ ਪਏ ਹਾਂ ਜੀ ਭੋਪਾਲ ਕੰਬਾਈਨਾਂ ਕੋਲੇ ਨੂੰ। ਟੇਕਦੇ ਹਾਂ ਹੁਣ ਬਾਬੇ ਸਿੰਘਾਂ ਸ਼ਹੀਦਾਂ ਦੇ ਮੱਥਾ, ਬਾਹਰੋਂ ਹੀ ਨਮਸਕਾਰ ਕਰਕੇ ਚੱਲਦੇ ਹਾਂ ਜੀ। ਪਹੁੰਚ ਗਏ ਜੀ ਅਸੀਂ ਆਪਣੇ ਸ਼ਹਿਰ ਖੰਨਾ। ਇਹ ਰਹੀ ਦਾਣਾ ਮੰਡੀ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ ਖੰਨੇ ਦੇ ਵਿੱਚ, ਜਿਹਨੂੰ ਅਸੀਂ ਹੁਣ ਕ੍ਰਾਸ ਕਰ ਰਹੇ ਹਾਂ। ਖੰਨੇ ਤੋਂ ਬਾਅਦ ਅਸੀਂ ਅੱਗੇ ਪਹੁੰਚ ਗਏ ਹਾਂ ਜੀ ਹੁਣ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ। ਇਸੇ ਧਰਤੀ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੋਣ ਦਾ ਵੀ ਮਾਣ ਪ੍ਰਾਪਤ ਹੈ। ਆਹ ਦੇਖ ਲਓ ਕਿੰਨੀ ਕੁ ਟ੍ਰੈਫਿਕ ਆ। ਬਹੁਤ ਸੋਹਣਾ ਸਫ਼ਰ ਹੋ ਰਿਹਾ 80 ਕੁ ਦੀ ਸਪੀਡ ਤੇ। ਇਸ ਟਾਈਮ 25.5 ਦੀ ਐਵਰੇਜ ਦੇ ਰਹੀ ਆ ਗੱਡੀ ਆਪਣੀ। ਨਾਲੇ ਪੂਰਾ ਸਮਾਨ ਦੇ ਨਾਲ ਲੋਡ ਆ ਕਾਰ, ਡਿੱਗੀ, ਸੀਟਾਂ, ਸਾਰਾ ਕੁਛ ਹੀ। ਜਿੰਨੇ ਆਪਾਂ ਪੰਜ ਬੰਦਿਆਂ ਦਾ ਵਜਨ ਹੁੰਦਾ, ਉਨਾ ਕੁ ਵਜਨ ਤਾਂ ਹੈਗਾ ਹੀ ਆ। ਤੇ ਤੁਹਾਨੂੰ ਮੈਂ ਦਿਖਾਊਂਗਾ ਹੌਲੀ ਹੌਲੀ, ਜਦੋਂ ਹੋਰ ਲੰਬੇ ਟਾਈਮ ਚੱਲਾਂਗੇ ਨਾ ਆਪਾਂ, ਤਕਰੀਬਨ 30 ਦੇ ਨੇੜੇ ਤੇੜੇ ਐਵਰੇਜ ਚੱਲੀ ਜਾਣੀ ਆ ਗੱਡੀ ਦੀ। ਜਦੋਂ ਆਪਾਂ ਇੱਕ ਸਪੀਡ ਚੱਲਦੇ ਆ ਨਾ, ਐਵਰੇਜ ਬਹੁਤ ਸੋਹਣੀ ਦੇ ਦਿੰਦੀ ਆ ਕਾਰ। ਮੈਂ ਪਹਿਲਾਂ ਵੀ ਇਹ ਚੈੱਕ ਕੀਤਾ, 30 ਨੂੰ ਟੱਚ ਕਰ ਹੀ ਦੇਣਾ। ਤੁਹਾਨੂੰ ਮੈਂ ਦਿਖਾਊਂਗਾ ਅੱਗੇ ਜਦੋਂ ਹੋਰ ਘੰਟਾ ਕੁ ਚੱਲ ਗਈ ਗੱਡੀ। ਆਹ ਬਹੁਤ ਬਈ ਨੁਕਸਾਨ ਹੋ ਗਿਆ। ਵਿਸ਼ਾਲ ਮਸ਼ੀਨ ਆ ਜੀ, ਰਾਜਪੁਰੇ ਔਰ ਸਰਹੰਦ ਦੇ ਵਿਚਾਲੇ। ਜਲੰਧਰ ਦਾ ਨੰਬਰ ਆ ਮਸ਼ੀਨ ਦਾ। ਨਵੀਂ ਵਾਂਗੂ ਮਸ਼ੀਨ ਆ ਜੀ ਬਿਲਕੁਲ, ਯੂਰੀਏ ਵਾਲਾ ਇੰਜਣ ਆ। ਅਣਜਾਣ ਬੰਦਾ ਸੀਗਾ ਵੀਰੇ, ਪਲਟਾਤੀ ਕਿਸੇ ਨੇ। ਰਾਤ ਦਾ 11:15 ਵਜੇ ਦਾ ਸਮਾਂ ਹੁਣ। ਯੂਪੀ ਵੱਲ ਨੂੰ ਚੱਲੇ ਹੋਣਗੇ ਵਿਚਾਰੇ ਸੀਜ਼ਨ ਲਾਉਣ ਯਾਰ। ਇਹਦੇ 'ਚ ਮਾਲਕਾਂ ਦਾ ਕੀ ਕਸੂਰ ਆ ਯਾਰ? ਖਾ ਪੀ ਕੇ ਬੰਦੇ ਮਸ਼ੀਨ ਚਲਾਉਣ ਲੱਗ ਜਾਂਦੇ ਆ। ਜੇ ਤੁਸੀਂ ਖਾ ਪੀ ਲਈ ਯਾਰ ਤਾਂ ਸੌਂ ਜਾਓ, ਕੋਈ ਨਹੀਂ, ਲੇਟ ਪਹੁੰਚ ਜਾਓਗੇ 5-4 ਘੰਟੇ ਕਿਤੇ।
ਹੁਣ ਕੀ ਇਹਦੇ ਮਾਲਕ ਦਾ ਜਾਂ ਕੀ ਕਸੂਰ ਆ, ਬੰਦੇ ਸੱਟਾਂ 'ਚੋਂ ਬਚ ਗਏ। ਹੁਣ ਉੱਥੇ ਖੜ੍ਹਨ ਨੂੰ ਯਾਰ ਜਗ੍ਹਾ ਹੈ ਨਹੀਂ ਸੀਗਾ, ਨਹੀਂ ਤਾਂ ਮੈਂ ਖੜ੍ਹਾ ਕੇ ਦੇਖ ਲੈਣੀ ਸੀਗੀ। ਪੁਲਿਸ ਪਹੁੰਚ ਗਈ ਉੱਥੇ, ਜਿਹੜੀ ਆਪਣੀ ਸੜਕ ਸੁਰੱਖਿਆ ਫੋਰਸ ਹੁਣ ਬਣੀ ਆ ਨਾ, ਉਹ ਪਹੁੰਚ ਗਏ ਸੀਗੇ ਉੱਥੇ। ਨੁਕਸਾਨ ਤਾਂ ਚਲੋ ਜਿਹੜਾ ਹੋਣਾ ਸੀ ਹੁਣ ਹੋ ਗਿਆ, ਬੰਦਿਆਂ ਦਾ ਬਚਾਅ ਹੋਵੇ, ਇਹੀ ਅਰਦਾਸ ਆ ਪਰਮਾਤਮਾ ਅੱਗੇ। ਡਰਾਈਵਰਾਂ ਨੂੰ ਵੀ ਯਾਰ ਬੇਨਤੀ ਆ, ਥੋੜ੍ਹਾ ਜਿਹਾ ਧਿਆਨ ਨਾਲ ਵੀਰੇ ਚੱਲਿਆ ਕਰੋ। ਕੋਈ ਉੱਤੇ ਕੋਈ ਅੜਿੱਕਾ ਵੀ ਨਹੀਂ ਸੀਗਾ, ਕਿਵੇਂ ਪਲਟੀ ਆ, ਸਿੱਧੀ ਰੋਡ 'ਤੇ ਜਾਂਦੀ ਜਾਂਦੀ ਹੈ। ਤਾਂ ਹੁਣ ਉਹਨਾਂ ਨੂੰ ਇਹ ਪਤਾ ਵਿਚਾਰਾ ਜਿਹੜਾ ਚਲਾਉਂਦਾ ਹੋਵੇ, ਕਿਹਦੀ ਗਲਤੀ ਆ, ਕਿਵੇਂ ਆ। ਸੀਜ਼ਨ ਤਾਂ ਯਾਰ ਅਗਲੇ ਦਾ ਪਰ ਖਰਾਬ ਹੋ ਜਾਂਦਾ ਤੇ ਜਿਹੜਾ ਸੰਦ ਆ ਉਹ ਵੀ ਨਹੀਂ ਉਵੇਂ ਦਾ ਰਹਿੰਦਾ। ਬਹੁਤ ਵੱਡਾ ਨੁਕਸਾਨ ਹੋਇਆ ਹੈ। ਸਾਰੇ ਧਿਆਨ ਨਾਲ ਚੱਲਿਆ ਕਰੋ ਵੀਰੇ। ਪਰਮਾਤਮਾ ਦੇ ਵੀ ਅੱਗੇ ਜਿਹੜਾ ਘਰੋਂ ਕੰਮ ਕਰਨ ਬੇਨਤੀ ਆ, ਘਰੋਂ ਬੰਦਾ ਕੰਮ ਕਰਨ ਨਿਕਲਿਆ ਉਵੇਂ ਹੀ ਬੰਦਾ ਘਰੇ ਚਲਿਆ ਜਾਵੇ। ਆਪੋ ਆਪਣੇ ਕਮਾਈਆਂ ਤਾਂ ਕੁਛ ਨਹੀਂ, ਵੱਧ ਘੱਟ ਹੁੰਦੀਆਂ ਨੇ, ਥੋੜ੍ਹਾ ਜਿਹਾ ਧਿਆਨ ਨਾਲ, ਕਾਹਲੀ ਵੀ ਨਹੀਂ ਕਰਨੀ ਚਾਹੀਦੀ। ਇੱਧਰ ਚੱਲੇ ਹੋਣਗੇ ਆਪਣੇ ਆਹ ਪਲਵਲ ਦੇ ਨੇੜੇ, ਦਿੱਲੀ ਦੇ ਨੇੜੇ ਸੀਜ਼ਨ ਲਾਉਣ। ਇੱਧਰ ਦਿੱਲੀ ਵੱਲ ਨੂੰ ਜਾਂਦੀ ਚੱਲੀ ਸੀ ਕੰਬਾਈਨ। ਹੁਣ ਬਹੁਤ ਕੰਬਾਈਨਾਂ ਜਾ ਰਹੀਆਂ ਨੇ ਇੱਧਰ ਨੂੰ ਹੁਣ ਪੂਰੇ ਜ਼ੋਰ ਨਾਲ, ਤੇ ਕੰਮ ਦੀ ਸਟਾਰਟਿੰਗ ਜਿਹੜੀ ਆ ਇੱਥੇ ਹੁਣ ਹੋਈ ਆ ਆਪਣੇ ਨੇੜੇ ਤੇੜੇ, ਜਿਹੜੇ ਘੋਸੀ ਮਥੁਰੇ ਵਾਲੀ ਸਾਈਡ ਸਾਰੀ ਇਹ ਯੂਪੀ ਦਾ ਏਰੀਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹਰਿਆਣੇ ਯੂਪੀ ਦੇ ਬਾਰਡਰ ਦੇ ਨਾਲ ਨਾਲ। ਪਹੁੰਚ ਗਏ ਜੀ ਆਪਾਂ ਸ਼ੰਭੂ ਬਾਰਡਰ ਤੇ। ਇੱਥੇ ਚੱਲਿਆ ਸੀਗਾ ਆਪਣੇ ਕਿਸਾਨਾਂ ਦਾ ਧਰਨਾ। ਇੱਕ ਤੁਹਾਨੂੰ ਫੁੱਟਪਾਥ ਤੋਂ ਵੀ ਲੱਗ ਰਿਹਾ ਹੋਊਗਾ। ਇੱਥੋਂ ਉਠਾਇਆ ਜੀ ਆਪਣੇ ਕਿਸਾਨ ਸਰਕਾਰ ਨੇ। ਜਿਹੜੀ ਹੁਣ ਇਹ ਆਵਾਜਾਈ ਚੱਲ ਰਹੀ ਆ, ਪਹਿਲਾਂ ਇੱਥੋਂ ਬਿਲਕੁਲ ਬੰਦ ਸੀ। ਇੱਥੇ ਆਪਣੇ ਕਿਸਾਨ ਸਾਰੇ ਇੱਥੇ ਬੈਠੇ ਸੀਗੇ ਇਹ ਰੋਡ ਤੇ। ਤੁਹਾਨੂੰ ਕਈ ਦਿਨਾਂ ਬਾਅਦ ਧਰਨਾ ਚੱਕਣ ਤੋਂ ਬਾਅਦ ਮੈਂ ਨਿਕਲ ਰਿਹਾ ਇੱਥੋਂ, ਤਾਂ ਵੀ ਆਪਾਂ ਜੱਜਮੈਂਟ ਹੋ ਰਹੀ ਹੈ ਵੀ ਆਪਾਂ ਨੂੰ ਵੀ ਕਿਸਾਨ ਥੋੜ੍ਹਾ ਜਿਹਾ ਮਾਹੌਲ, ਪਰ ਕਿਸੇ ਪੇੜ ਨੂੰ ਵੀ ਨੁਕਸਾਨ ਨਹੀਂ ਪਹੁੰਚਾਇਆ ਕਿਸਾਨਾਂ ਵੱਲੋਂ। ਨਵੇਂ ਦਰਖਤ ਵੀ ਲਾਏ ਗਏ ਆ ਵਿੱਚ ਵਿੱਚ। ਆਹ ਉਹ ਪੁਲ ਜੀ, ਤੇ ਸਰਕਾਰ ਨੇ ਕੰਕਰੀਟ ਦੀਆਂ ਕੰਧਾਂ ਬਣਾਤੀਆਂ ਸੀ, ਜਿੱਥੋਂ ਆਪਾਂ ਨੂੰ ਵੀਡੀਓ ਆਪਣੇ ਫੋਨਾਂ ਤੇ ਦੇਖਣ ਨੂੰ ਮਿਲਦੀ ਸੀਗੀ ਵੀ ਬਹੁਤ ਹੀ ਪੁਲਿਸ ਜਾਲੀਆਂ ਜਿਹੀਆਂ ਲਾ ਕੇ ਇੱਥੇ ਖੜ੍ਹੀ ਹੁੰਦੀ ਸੀ। ਆਹ ਪੁਲ ਆ ਜਿੱਥੋਂ ਆਪਾਂ ਹੁਣ ਨਿਕਲ ਰਹੇ ਹਾਂ। ਹੋਰ ਦੇਖੋ ਸਰਕਾਰ ਦੀ ਚਲਾਕੀ, ਰੋਡ ਬੰਦ ਹੋਣ ਦੇ ਨਾਲ ਜਿਹੜਾ ਇਹਨਾਂ ਨੂੰ ਟੋਲ ਕਲੈਕਸ਼ਨ ਦੇ ਵਿੱਚ ਘਾਟਾ ਪਿਆ ਨਾ, ਜਿਹੜਾ ਇਹ ਰੂਟ ਆਪਣਾ ਦਿੱਲੀ ਤੱਕ ਦਾ, ਸਾਰੇ ਟੋਲਾਂ ਦੇ ਰੇਟ ਵਧਾਤੇ ਇਹਨਾਂ ਨੇ ਧਰਨਾ ਚੱਕਣ ਤੋਂ ਬਾਅਦ।
ਜਿਹੜਾ ਗੱਡੀਆਂ ਵਾਲਿਆਂ ਦਾ ਨੁਕਸਾਨ ਹੁੰਦਾ ਸੀ, ਉਹ ਘੁੰਮ ਕੇ ਜਾਂਦੇ ਸੀ, ਉਹ ਇਹਨਾਂ ਨੂੰ ਕੁਛ ਨਹੀਂ ਸੀਗਾ। ਆਪਣਾ ਹੁਣ ਘਾਟਾ ਪੂਰਾ ਕਰਨ ਲਈ ਦਿੱਲੀ ਦਾ, ਜਿਹੜਾ ਪੰਜਾਬ ਤੋਂ ਦਿੱਲੀ ਨੂੰ ਆਪਣਾ ਇਹ ਰੂਟ ਜਾਂਦਾ, ਜਿਹਤੇ ਆਪਾਂ NH 44 'ਤੇ ਹੁਣ ਸਫ਼ਰ ਕਰ ਰਹੇ ਹਾਂ, ਸਾਰੇ ਟੋਲਾਂ ਦੇ ਇਹਨਾਂ ਦੇ ਰੇਟ ਵਧਾਤੇ ਇਹਨਾਂ ਨੇ 10-10, 20-20 ਰੁਪਏ। ਤੇ ਸੋਚਣ ਨੂੰ ਤਾਂ ਆਪਾਂ ਨੂੰ ਛੋਟੇ ਲੱਗਦੇ ਆ 10-10 ਰੁਪਏ, 20 ਰੁਪਏ, ਪਰ ਗੱਡੀਆਂ ਦੇਖੋ ਤੁਸੀਂ ਕਿੰਨੀਆਂ ਨਿਕਲਦੀਆਂ ਇੱਥੋਂ। ਉਹ ਬਹੁਤ ਇਹਨਾਂ ਨੇ ਜਿਹੜੀ ਆਪਣੀ ਕਮਾਈ ਦੇ ਵਿੱਚ ਬਹੁਤ ਵਾਧਾ ਕੀਤਾ ਹੈ। ਇਹ ਤਾਂ ਮਹੀਨੇ ਕੁ 'ਚ ਇਹਨਾਂ ਨੇ, ਇੱਕ ਟੋਲ ਹੀ ਬੰਦ ਸੀ ਇਹਨਾਂ ਦਾ, ਇੱਕ ਮਹੀਨੇ ਦੇ ਵਿੱਚ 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 ਇਹ ਪੂਰਾ ਕਰ ਲੈਣਗੇ ਆਪਣਾ ਜੋ ਵੀ ਇਹਨਾਂ ਦੇ ਇੱਕ ਟੋਲ ਦਾ ਘਾਟਾ ਸੀਗਾ। ਧਰਨਾ ਚੱਕਣ ਤੋਂ 5 ਕੁ ਦਿਨ ਬਾਅਦ ਇਹਨਾਂ ਨੇ ਟੋਲ ਦੇ ਜਿਹੜੇ ਰੇਟ ਵਧਾਤੇ ਸੀਗੇ। ਹਾਂਜੀ, ਸਮਾਂ ਹੋ ਗਿਆ ਰਾਤ ਦਾ 1:15। ਜਿਵੇਂ ਆਪਾਂ ਗੱਡੀ ਦੇ ਐਵਰੇਜ ਦੀ ਗੱਲ ਕਰਦੇ ਸੀਗੇ ਵੀ 30 ਦੇ ਲਗਭਗ ਐਵਰੇਜ ਦਊਗੀ, 29.1 ਦੀ ਐਵਰੇਜ ਸ਼ੋਅ ਕਰ ਰਹੀ ਹੈ ਜੀ। 183 ਕਿਲੋਮੀਟਰ ਚੱਲ ਕੇ ਗੱਡੀ ਅੱਜ ਉਹੀ 30 ਦੀ ਲਗਭਗ ਹੋ ਗਈ ਐਵਰੇਜ ਤੇ ਆਪਾਂ ਕਰਨਾਲ ਪਹੁੰਚ ਗਏ ਹਾਂ। 2 ਘੰਟੇ ਸੌਂਦੇ ਹਾਂ ਤੇ ਫਿਰ ਚੱਲਾਂਗੇ ਉਦੋਂ ਬਾਅਦ ਦੇ ਵਿੱਚੋਂ। ਮਿਲਦੇ ਹਾਂ ਜੀ ਕੱਲ੍ਹ ਲਈ ਫਿਰ। ਹਾਂਜੀ ਸੱਜਣੋ, ਚੱਲ ਪਏ ਫਿਰ ਆਪਾਂ 4:15 ਵਜੇ। ਪੂਰੇ 3 ਘੰਟੇ ਦਾ ਨੀਂਦ ਲੈ ਕੇ ਆਪਾਂ। ਚਾਹ ਆਪਣੇ ਕੋਲੇ ਸੀਗੀ ਆਪਣੀ, ਘਰੋਂ ਲੈ ਕੇ ਆਏ ਸੀ ਥਰਮੋਸ ਚ ਪਾ ਕੇ। ਖਿੱਚਦੇ ਹਾਂ ਵਾਟਾਂ ਫੇਰ ਹੁਣ ਦੁਬਾਰਾ। ਨਾ ਵਧੀਆ ਵਿਊ ਆ ਰਿਹਾ ਦੇਖੋ ਦਿੱਲੀ ਦੀਆਂ ਸੜਕਾਂ ਦਾ। ਸਟਰੀਟ ਲਾਈਟਾਂ ਜਗ ਰਹੀਆਂ ਨੇ, ਕੁਝ ਬੰਦ ਪਈਆਂ ਨੇ। ਸੋਹਣਾ ਲੱਗ ਰਿਹਾ ਸਵੇਰੇ ਸਵੇਰੇ ਯਾਰ ਦਿੱਲੀ ਦੇ ਰੋਡ ਬਾਈ। ਲੱਗਦਾ ਤੁਹਾਨੂੰ ਕਿਸੇ ਪਾਸਿਓਂ ਵੀ ਇਹ ਦਿੱਲੀ ਦੇ ਵਿੱਚ ਆਪਾਂ? ਬਹੁਤ ਸੋਹਣੇ ਸੋਹਣੇ ਰੋਡ ਵੀ ਨੇ ਦਿੱਲੀ, ਐਵੇਂ ਨਹੀਂ ਵੀ ਹਰ ਪਾਸੇ ਗੰਦ ਹੀ ਗੰਦ ਆ। ਸੋਹਣਾ ਵੀ ਬਹੁਤ ਆ ਤੇ ਵਿੱਚੋਂ ਵਿੱਚੋਂ ਗੰਦਾ ਵੀ ਬਹੁਤ ਆ। ਦੇਖੋ ਕਿੰਨੇ ਸੋਹਣੇ ਰੋਡ ਨੇ। ਇਹ ਹੁਣ ਜਾਂਦਾ ਨੋਇਡਾ, ਗ੍ਰੇਟਰ ਨੋਇਡਾ। ਇਹ ਯੂਪੀ ਦੇ ਸ਼ਹਿਰ ਨੇ ਨੋਇਡਾ ਤੇ ਗ੍ਰੇਟਰ ਨੋਇਡਾ, ਬਹੁਤ ਸੋਹਣੇ ਬਣੇ ਹੋਏ ਆ। ਐਵੇਂ ਹੀ ਗੁੜਗਾਉਂ ਤੇ ਫਰੀਦਾਬਾਦ ਹਰਿਆਣੇ ਦੇ, ਗੁੜਗਾਉਂ ਵੀ ਬਹੁਤ ਸੋਹਣਾ ਬਣਿਆ ਹੋਇਆ। ਦਿੱਲੀ ਨਾਲੋਂ ਵੀ ਕਿਤੇ ਸੋਹਣੇ ਸ਼ਹਿਰ ਨੇ। ਰੋਡਾਂ ਦੇ ਮੁਕਾਬਲੇ, ਰਹਿਣ ਦੇ ਮੁਕਾਬਲੇ ਵੀ ਸਾਰਾ ਕੁਝ ਵਧੀਆ ਤਾਂ ਸਾਰੇ ਸ਼ਹਿਰਾਂ ਦੇ ਵਿੱਚ ਹੀ, ਜਿਹੜੇ ਆਪਣੇ ਨਾਲ ਲੱਗਦੇ ਆ ਦਿੱਲੀ ਦੇ, ਨੋਇਡਾ, ਗ੍ਰੇਟਰ ਨੋਇਡਾ, ਗੁੜਗਾਉਂ, ਫਰੀਦਾਬਾਦ। ਬਹੁਤ ਸੋਹਣੀਆਂ ਸੜਕਾਂ ਨੇ ਯਾਰ। ਗਰੀਨਰੀ ਵੀ ਬਹੁਤ ਆ, ਦੇਖੋ ਤੁਸੀਂ। ਮਨ ਖੁਸ਼ ਹੋ ਰਿਹਾ ਗੱਡੀ ਚਲਾਉਣ ਨੂੰ, ਪੂਰਾ ਦਿਲ ਲੱਗ ਰਿਹਾ ਪੂਰਾ ਗੱਡੀ ਚਲਾਉਣ ਦੇ ਵਿੱਚ। ਹੁਣ ਕ੍ਰਾਸ ਕਰ ਰਹੇ ਹਾਂ ਆਪਾਂ ਜਮਨਾ ਦਿੱਲੀ ਦੇ ਵਿੱਚ।
ਇਹ ਅਕਸ਼ਰਧਾਮ ਮੰਦਿਰ ਦਿੱਲੀ ਦਾ। ਹੋ ਗਈ ਜੀ ਆਪਣੀ ਐਂਟਰੀ ਨੋਇਡਾ ਦੇ ਵਿੱਚ। ਦਿੱਲੀ ਕ੍ਰਾਸ ਕਰਨ ਨੂੰ ਲੱਗੇ ਆ 29 ਮਿੰਟ, ਕਰਨਾਲ ਬਾਈਪਾਸ ਤੋਂ ਲੈ ਕੇ ਨੋਇਡਾ ਦੇ ਵਿੱਚ ਐਂਟਰ ਹੋਣ ਨੂੰ ਸਵੇਰ ਦੇ ਸਮੇਂ। ਦੇਖੋ, ਦਰਖਤ ਹੀ ਦਰਖਤ ਨੇ ਬਾਈ ਜੀ, ਕਿੰਨਾ ਗ੍ਰੀਨ ਹੈ ਨੋਇਡਾ। ਰੋਡ ਦੇਖੋ, ਯੂਪੀ ਸਰਕਾਰ ਨੇ ਮੇਨਟੇਨ ਕਰਕੇ ਰੱਖੇ ਹੋਏ। ਕੁਛ ਕੁ ਝਲਕੀਆਂ ਨੋਇਡਾ ਦੀਆਂ ਬਿਲਡਿੰਗ ਨੇ ਜਿਹੜੀਆਂ ਵੱਡੀਆਂ ਵੱਡੀਆਂ। ਆ ਗਏ ਜੀ ਆਪਾਂ ਹੁਣ ਯਮੁਨਾ ਐਕਸਪ੍ਰੈਸਵੇ ਦੇ ਉੱਪਰ। ਕੋਈ ਟ੍ਰੈਫਿਕ ਨਹੀਂ ਮਿਲਿਆ ਆਪਾਂ ਨੂੰ। ਦਿੱਲੀ ਨੋਇਡਾ ਕ੍ਰਾਸ ਆਪਾਂ ਨੇ ਕਰਤਾ ਪੂਰੇ 50 ਮਿੰਟ ਦੇ ਵਿੱਚ। ਕਰਨਾਲ ਬਾਈਪਾਸ ਤੋਂ ਲੈ ਕੇ ਯਮੁਨਾ ਐਕਸਪ੍ਰੈਸਵੇ ਤੱਕ ਆਪਾਂ 50 ਮਿੰਟ ਦੇ ਵਿੱਚ ਪੂਰਾ ਕ੍ਰਾਸ ਕਰਕੇ ਆਗਰੇ ਵਾਲੇ ਰੋਡ ਤੇ ਆ ਗਏ। ਦੇਖੋ, ਐਵਰੇਜ ਦੇਖਿਓ ਗੱਡੀ ਦੀ, 30.1 ਕਿਲੋਮੀਟਰ। ਉਹਦਾ ਕਾਰਨ ਆ ਵੀ ਜਿਹੜੀ ਸਪੀਡ ਲਿਮਟ ਤੋਂ ਬਚਦੇ ਬਚਾਉਂਦੇ ਆਪਾਂ 60 70 60 70, ਰੋਡ ਖਾਲੀ ਸੀਗੇ, ਆਪਾਂ ਜਿਵੇਂ ਹਾਈਵੇ ਤੇ ਆਉਂਦੇ ਹੁੰਦੇ ਆ ਉਵੇਂ ਹੀ ਆਪਾਂ ਦਿੱਲੀ ਦੇ ਵਿੱਚ ਪਤਾ ਵੀ ਨਹੀਂ ਲੱਗਿਆ, ਬਿਲਕੁਲ ਵੀ ਟ੍ਰੈਫਿਕ ਨਹੀਂ ਸੀਗਾ, ਸਾਰਾ ਖਾਲੀ ਪਿਆ ਸੀਗਾ। ਸਵੇਰੇ ਸਵੇਰੇ 6:45 ਵਜੇ ਆਪਾਂ ਯਮੁਨਾ ਐਕਸਪ੍ਰੈਸਵੇ ਦੇ ਉੱਪਰ ਚੜ੍ਹ ਗਏ। ਇਹ ਆਪਣੇ ਨਾਰਥ ਇੰਡੀਆ ਦਾ ਪਹਿਲਾ ਐਕਸਪ੍ਰੈਸਵੇ ਆ। ਉਸ ਤੋਂ ਬਾਅਦ ਤਾਂ ਹੁਣ ਆਪਾਂ ਬਹੁਤ ਸੁਣਦੇ ਹਾਂ ਜੀ, ਜਿਵੇਂ ਆਗਰੇ ਤੋਂ ਲਖਨਊ ਵਾਲਾ ਐਕਸਪ੍ਰੈਸਵੇ, ਉਸ ਤੋਂ ਅੱਗੇ ਆਪਣਾ ਆ ਗਿਆ ਪੂਰਵਾਂਚਲ ਐਕਸਪ੍ਰੈਸਵੇ, ਬਹੁਤ ਦਿੱਲੀ ਤੋਂ ਮੇਰਠ ਨੂੰ ਬਣ ਗਏ ਐਕਸਪ੍ਰੈਸਵੇ, ਸ਼ਾਇਦ ਮੇਰੇ ਹਿਸਾਬ ਨਾਲ ਦੇਹਰਾਦੂਨ ਨੂੰ ਵੀ ਬਣ ਗਿਆ ਦਿੱਲੀ ਤੋਂ। ਇਹ ਰੋਡ ਦੇ ਉੱਪਰ ਸਭ ਤੋਂ ਪਹਿਲਾਂ ਮੈਂ 2013 ਦੇ ਵਿੱਚ ਸਫ਼ਰ ਕੀਤਾ ਸੀਗਾ। ਉਦੋਂ ਬਹੁਤ ਐਂ ਲੱਗਿਆ ਸੀਗਾ ਵੀ ਕਿੰਨਾ ਸੋਹਣਾ ਰੋਡ ਬਣਾਇਆ। ਰੋਡ ਵਾਕਈ ਬਹੁਤ ਸੋਹਣਾ ਹੈ। ਅਜੇ ਵੀ ਇਹਦੇ ਨਾਲ ਦੀ ਕੁਆਲਿਟੀ ਜਿੰਨੇ ਹੋਰ ਐਕਸਪ੍ਰੈਸਵੇ ਬਣਿਆ ਮੈਨੂੰ ਲੱਗੀ ਨਹੀਂ ਉਹਨਾਂ ਦੇ ਵਿੱਚ। ਇਹ ਉਹਨਾਂ ਤੋਂ ਸਭ ਤੋਂ ਵਧੀਆ ਤੇ ਸਾਫ਼ ਸੁਥਰਾ।
ਬਣਿਆ ਹੋਇਆ। ਪਰ ਜਦੋਂ ਹੁਣ ਆਪਾਂ ਇਮੇਜਿਨ ਕਰਦੇ ਹਾਂ 2013 ਦੇ ਵਿੱਚ ਆਪਣੇ ਜਿਹੜੇ ਹੋਰ ਰੋਡ ਸੀ ਨਾ, ਉਹਨਾਂ ਦੀ ਕੰਡੀਸ਼ਨ ਬਹੁਤ ਹਾਲਤ ਮਾੜੀ ਸੀਗੀ। ਇਹੋ ਜਿਹਾ ਰੋਡ ਆਪਾਂ ਕਿੱਥੇ ਦੇਖਿਆ ਸੀ ਆਪਣੇ ਦੇਸ਼ ਦੇ ਵਿੱਚ? ਉਦੋਂ ਬਹੁਤ ਅਚੰਭਾ ਜਿਹਾ ਹੋਇਆ ਸੀਗਾ ਵੀ ਇਹੋ ਜਿਹਾ ਵੀ ਰੋਡ ਬਣਿਆ ਹੁੰਦਾ, ਇਹੋ ਜਿਹਾ ਰੋਡ ਬਣ ਸਕਦਾ ਕੁਛ। ਆ ਜਿਹੜਾ ਤੁਸੀਂ ਸਾਹਮਣੇ ਰੋਡ ਦੇਖ ਰਹੇ ਹੋ ਨਾ ਕੈਮਰੇ ਦੇ ਵਿੱਚ, ਇਹ KMPL road ਹੈ, ਜਿਹੜਾ ਦਿੱਲੀ ਦੇ ਚਾਰ ਆਲੇ ਦੁਆਲੇ ਘੁੰਮਦਾ ਪੂਰਾ। ਪਰ ਇਹਨਾਂ ਦੇ ਇੱਕ ਵੱਡੀ ਗਲਤੀ ਦੇਖੋ ਕਿੰਨੀ ਆ, ਇਹ ਰੋਡ ਨੂੰ ਇਹਨਾਂ ਨੇ ਆ ਐਕਸਪ੍ਰੈਸ ਵੇ ਤੇ ਲਿੰਕ ਨਹੀਂ ਕੀਤਾ। ਜਦੋਂ ਆਪਾਂ ਇਹ ਰੋਡ ਰਾਹੀਂ ਆਪਾਂ ਮੰਨ ਲਓ ਪੰਜਾਬ ਤੋਂ ਆਉਂਦੇ ਹਾਂ, ਪੰਜਾਬ ਤੋਂ ਆ ਕੇ ਜੇ ਕਿਸੇ ਨੇ ਆਗਰੇ ਨੂੰ ਜਾਣਾ ਤਾਂ ਪਲਵਲ ਹੀ ਉਤਰੂਗਾ, ਇੱਥੇ ਨਹੀਂ ਉਤਰਦਾ। ਜੇ ਕਿਸੇ ਨੇ ਇਹ ਰਸਤੇ ਜਾਣਾ ਨਾ ਲਖਨਊ ਵੱਲ ਨੂੰ ਜਾਂ ਆਗਰੇ ਨੂੰ ਐਕਸਪ੍ਰੈਸ ਵੇ ਰਾਹੀਂ ਜਾਣਾ, ਤਾਂ ਫਿਰ ਆਪਾਂ ਨੂੰ ਨੋਇਡਾ ਦੇ ਵਿੱਚ ਦੀ ਘੁੰਮ ਕੇ ਆਉਣਾ ਪੈਣਾ। ਇਹ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ, ਇਹਨੂੰ ਇੱਥੇ ਲਿੰਕ ਕਰਨਾ ਚਾਹੀਦਾ ਰੋਡ ਨੂੰ, ਇਹੀ ਐਕਸਪ੍ਰੈਸ ਵੇ ਦੇ ਉੱਪਰ। ਇੱਕ ਜਿਵੇਂ ਮੈਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦੱਸਿਆ ਪਹਿਲਾਂ ਵੀ 50 ਮਿੰਟ ਦੇ ਵਿੱਚ ਆਪਾਂ ਨੇ ਦਿੱਲੀ ਤੇ ਨੋਇਡਾ ਕ੍ਰਾਸ ਕਰ ਲਏ। ਤੁਹਾਨੂੰ ਵੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਰਾਤ ਨੂੰ ਟ੍ਰੈਫਿਕ ਤੋਂ ਬਾਅਦ 10 ਵਜੇ ਤੋਂ ਬਾਅਦ ਤੇ ਸਵੇਰੇ 8 ਵਜੇ ਤੱਕ ਤੁਸੀਂ ਦਿੱਲੀ ਨੂੰ ਕ੍ਰਾਸ ਕਰਨਾ, ਤਾਂ ਤੁਸੀਂ KMPL road ਦੀ ਬਜਾਏ ਦਿੱਲੀ ਦੇ ਵਿੱਚ ਦੀ ਹੀ ਕ੍ਰਾਸ ਕਰੋ। ਇੱਕ ਤਾਂ KMPL ਵਾਲਾ ਰੋਡ ਆਪਣਾ ਟੋਲ ਟੈਕਸ ਬਚ ਜਾਂਦਾ ਆਪਾਂ ਨੂੰ, ਇੱਕ ਇਹ ਰੋਡ ਵੀ ਬਹੁਤ ਉੱਚਾ ਨੀਵਾਂ, ਉੱਬੜ ਖਾਬੜ ਤੇ ਦੂਰ, ਆਪਾਂ ਨੂੰ ਤਕਰੀਬਨ 40 ਕਿਲੋਮੀਟਰ ਤੋਂ ਜ਼ਿਆਦਾ ਆਪਣਾ ਸਫ਼ਰ ਬਚ ਜਾਂਦਾ ਤੇ ਟਾਈਮ ਬਚ ਜਾਂਦਾ। ਪਰ ਜੇ ਤੁਹਾਨੂੰ ਨੌਲੇਜ ਆ ਗੂਗਲ ਮੈਪ ਚਲਾਉਣ ਦੀ ਤੇ ਤੁਹਾਡੀ ਗੱਡੀ ਦਿੱਲੀ ਦੇ ਵਿੱਚ ਚੱਲਣ ਦੇ ਯੋਗ ਆ, ਤਾਂ ਤੁਸੀਂ ਦਿੱਲੀ ਦੇ ਵਿੱਚ ਦੀ ਆ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਘੱਟ ਆ, ਤਾਂ ਤੁਸੀਂ KMPL road ਰਾਹੀਂ ਹੀ ਦਿੱਲੀ ਨੂੰ ਕ੍ਰਾਸ ਕਰੋ। ਦਿਨ ਦੇ ਵਿੱਚ ਵੀ ਦਿੱਲੀ ਦੇ ਵਿੱਚ ਕੋਈ ਵੜਨ ਦਾ ਕੋਈ ਫਾਇਦਾ ਨਹੀਂ, ਬਹੁਤ ਟਾਈਮ ਲੱਗ ਜਾਂਦਾ। ਅੱਜ ਸਵੇਰ ਦਾ ਜੀ ਆਪਣਾ ਪਹਿਲਾ ਸਟਾਪ 3 ਘੰਟੇ ਬਾਅਦ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਰੈਸਟ ਏਰੀਏ 'ਚ। ਕਰਨਾਲ ਤੋਂ ਬਾਅਦ ਸਿੱਧਾ ਇੱਥੇ ਰੁਕ ਰਹੇ ਹਾਂ ਹੁਣ ਆਪਾਂ। ਪਹੁੰਚ ਗਏ ਹਾਂ ਪ੍ਰਧਾਨ ਜੀ ਆਪਾਂ ਆਗਰੇ। 505 ਕਿਲੋਮੀਟਰ ਗੱਡੀ ਚੱਲ ਗਈ ਤੇ ਇਕੱਲੇ ਹੀ ਜਾ ਰਹੇ ਹਾਂ ਆਪਾਂ ਹੁਣ। ਬੜਾ ਆਨੰਦ ਆ ਰਿਹਾ ਜੀ ਸਫ਼ਰ 'ਚ। ਦਿਖਾਉਂਦੇ ਜਾਂਦੇ ਆ ਰਸਤੇ 'ਚ ਤੁਹਾਨੂੰ ਜੋ ਜੋ ਚੀਜ਼ਾਂ ਦੇਖਣ ਵਾਲੀਆਂ ਨੇ। ਆਗਰਾ ਕ੍ਰਾਸ ਕਰਨ ਲੱਗੇ ਹਾਂ ਹੁਣ।
ਇਨਰ ਰਿੰਗ ਰੋਡ ਤੇ ਜਾ ਰਹੇ ਆ, ਬਾਈਪਾਸ ਹੀ। ਇਹ ਪੰਜਾਬ ਵੱਲੋਂ ਆਉਂਦਿਆਂ ਨੂੰ ਆਪਣੇ ਨਾ, ਜਦੋਂ ਆਪਾਂ ਮਥਰੇ ਦੇ ਕੋਲੇ ਪਹੁੰਚ ਜਾਂਦੇ ਜਾਂ ਕ੍ਰਾਸ ਕਰ ਜਾਂਦੇ ਆ, ਫਿਰ ਇਹ ਜ਼ਮੀਨ ਦਾ ਫਰਕ ਪੈਣਾ ਸਟਾਰਟ ਹੋ ਜਾਂਦਾ। ਉੱਚੀ ਨੀਵੀਂ ਜੀ ਕਾਫੀ, ਉਹ ਕਦੇ ਪੱਧਰ ਆ ਗਿਆ, ਕਦੇ ਉੱਚਾ ਨੀਵਾਂ ਜਿਹਾ ਹੋ ਗਿਆ। ਫਿਰ ਗਵਾਲੀਅਰ ਆ ਕੇ ਤਾਂ ਪੱਥਰ ਹੀ ਮਿਲ ਜਾਂਦਾ ਆਪਾਂ ਨੂੰ। ਆਪਾਂ ਵੀ ਹੁਣ ਆਗਰਾ ਕ੍ਰਾਸ ਕਰਕੇ ਗਵਾਲੀਅਰ ਵਾਲੇ ਰੋਡ ਤੇ ਜਾਂਦੇ ਆ। ਇਹ ਰੋਡ ਵੀ ਯਾਰ ਬੜਾ ਗੰਦਾ, ਰੋਂਗ ਸਾਈਡ ਆਉਣ ਦੀ ਆਦਤ ਬਹੁਤ ਹੈ ਇੱਥੇ ਲੋਕਾਂ ਨੂੰ। ਟਰੈਕਟਰ ਹੀ ਭਜਾਈ ਆਉਂਦੇ ਨੇ, ਮੋਟਰਸਾਈਕਲ, ਟਰੈਕਟਰ ਰੋਂਗ ਸਾਈਡ ਭਜਾਈ ਆਉਂਦੇ ਹੁੰਦੇ ਆ, ਦਿਨ ਹੋਵੇ ਰਾਤ, ਡਰਦੇ ਜਮਾ ਨਹੀਂ ਹੈਗੇ ਰੋਂਗ ਸਾਈਡ ਆਉਣ ਤੋਂ। ਇਹ ਜਿਹੜੇ ਤੁਸੀਂ ਹੁਣ ਫਰੇਮ ਦੇ ਵਿੱਚ ਦੇਖ ਰਹੇ ਹੋ, ਇਹ ਸਾਰੀ ਚੰਬਲ ਦੀ ਘਾਟੀ ਆ। ਤੁਸੀਂ ਸਾਰਿਆਂ ਨੇ ਚੰਬਲ ਦੀ ਘਾਟੀ, ਚੰਬਲ ਦੇ ਡਾਕੂਆਂ ਬਾਰੇ ਤਾਂ ਸੁਣਿਆ ਹੀ ਹੋਣਾ। ਇਹ ਆ ਚੰਬਲ ਦੀ ਘਾਟੀ ਜੀ। ਮੁੜ ਗਏ ਜੀ ਆਪਾਂ ਮੇਨ ਰੋਡ ਦੇ ਉੱਪਰ ਹੁਣ ਕੋਲਾਰਸ ਤੋਂ ਅਸ਼ੋਕ ਨਗਰ ਵਾਲਾ ਰੋਡ ਪੈ ਲਿਆ। ਇੱਧਰ ਤਾਂ ਕਣਕਾਂ ਸਾਰੀਆਂ ਆ ਗਈਆਂ ਹੁਣ, ਕੋਈ ਕੋਈ ਕਣਕ ਹੈਗੀ ਆ ਮਾੜੀ ਮੋਟੀ, ਜਦ ਤੱਕ ਇਹ ਵੱਢੀਆਂ ਜਾਣੀਆਂ ਨੇ। ਜਦ 10 ਤਰੀਕ ਤੋਂ ਤਾਂ ਜਬਲਪੁਰ ਵਾਲੇ ਪਾਸੇ ਰਹਿ ਜੂ ਕੁਛ, ਕਟਨੀ ਵਾਲੀ ਸਾਈਡ 'ਚ ਰਿਹਾ, ਇੱਧਰਲਾ ਪਾਸਾ ਤਾਂ ਸਾਰਾ ਸਾਫ਼ ਹੋ ਜਾਊਗਾ। ਦੇਖੋ ਪੰਜਾਬੀ, ਉਹ ਤੂੜੀ ਰੁਲਦੀ ਐਮਪੀ 'ਚ। ਆਪਣੇ ਕੀ ਰੇਟ ਉੱਠਣਾ ਤੂੜੀ ਦਾ? ਐਡੇ ਐਡੇ ਡੱਬੇ ਪਤਾ ਨਹੀਂ ਕਿੰਨੇ ਕੁ ਦੇਖੇ ਨੇ ਅੱਜ ਲੱਗੇ ਹੋਏ ਆ। ਬਹੁਤ ਤੂੜੀ ਸਟੋਰ ਕਰੀ ਬੈਠੇ ਨੇ ਬਈ ਇਹ। ਪਹੁੰਚ ਗਏ ਜੀ ਆਪਾਂ ਆਪਣੀਆਂ ਮਸ਼ੀਨਾਂ ਕੋਲੇ। 1092 ਕਿਲੋਮੀਟਰ ਗੱਡੀ ਚੱਲੀ ਆ।